ਘਰ ਨਿਰਮਾਣ ਨਾਲ ਸੰਬੰਧਿਤ ਆਪਣੇ ਪ੍ਰਸ਼ਨਾਂ ਨੂੰ ਸਾਡੇ ਮਾਹਰਾਂ ਦੀ ਸਲਾਹ ਲਈ ਟਿੱਪਣੀ ਬਾਕਸ ਵਿੱਚ ਪੁੱਛੋ ਅਤੇ ਘਰ ਨਿਰਮਾਣ ਨਾਲ ਜੁੜੇ ਅਪਡੇਟ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਤੇ ਕਲਿੱਕ ਕਰੋ। ਜਦੋਂ ਫਰਸ਼ਾਂ ਦੀ ਕਿਸਮ ਦੀ ਗੱਲ ਆਉਂਦੀ ਏ ਤਾਂ ਬਾਜ਼ਾਰ ਵਿੱਚ ਬਹੁਤ ਸਾਰੇ ਵਿਕਲਪ ਉਪਲਬਧ ਹਨ। ਆਓ ਦੇਖੀਏ ਅਜਿਹੀਆਂ ਫਰਸ਼ਾਂ ਦੀਆਂ ਕਿਸਮਾਂ ਅਤੇ ਉਹਨਾਂ ਦੀ ਗੁਣਵੱਤਾ ਤੇ ਆਕਰਸ਼ਕ ਰੂਪ ਬਾਰੇ। ਪਹਿਲੀ ਏ ਮਾਰਬਲ ਜਾਂ ਗ੍ਰੇਨਾਈਟ ਫਲੋਰਿੰਗ। ਜੇਕਰ ਆਲੀਸ਼ਾਨ ਤੇ ਟਿਕਾਊ ਫਲੋਰਿੰਗ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਉਂਦੀ ਏ ਮਾਰਬਲ ਜਾਂ ਗ੍ਰੇਨਾਈਟ ਫਲੋਰਿੰਗ। ਇਹ ਬਹੁਤ ਸਾਰੇ ਰੰਗਾਂ ਵਿੱਚ ਉਪਲਬਧ ਏ ਤੇ ਸਭ ਤੋਂ ਜ਼ਿਆਦਾ ਟਿਕਾਊ ਤੇ ਮਹਿੰਗੀ ਹੁੰਦੀ ਏ। ਦੂਜੀ ਏ ਲੱਕੜ ਦੀ ਫਲੋਰਿੰਗ। ਇਸ ਦੇ ਬਹੁਤ ਸਾਰੇ ਰੰਗ ਤੇ ਪੈਟਰਨ ਹੁੰਦੇ ਹਨ। ਇਸ ਨੂੰ ਵਧੇਰੇ ਰੱਖ-ਰਖਾਅ ਦੀ ਜ਼ਰੂਰਤ ਹੁੰਦੀ ਹੈ ਤੇ ਇਹ ਮਹਿੰਗੀ ਵੀ ਹੁੰਦੀ ਹੈ। ਤੀਜੀ ਏ ਗ੍ਰੇਨਾਮਾਈਟ ਟਾਈਲਾਂ ਦੀ ਫਲੋਰਿੰਗ। ਇਹ ਕਾਫੀ ਪ੍ਰਚਲਿਤ ਹੈ ਅਤੇ ਬਹੁਤ ਸਾਰੇ ਡਿਜ਼ਾਈਨਾਂ, ਰੰਗਾਂ ਅਤੇ ਆਕਾਰਾਂ ਵਿੱਚ ਉਪਲਬਧ ਹੈ। ਇਹ ਕਾਫੀ ਟਿਕਾਊ ਅਤੇ ਆਕਰਸ਼ਕ ਹੁੰਦੀ ਹੈ। ਇਸ ਨੂੰ ਰੱਖ-ਰਖਾਅ ਦੀ ਲੋੜ ਨਹੀਂ ਹੁੰਦੀ। ਚੌਥੀ ਹੈ ਕੰਕਰੀਟ ਫਲੋਰਿੰਗ। ਇਹ ਇੱਕ ਬਹੁਤ ਮਜ਼ਬੂਤ ਅਤੇ ਟਿਕਾਊ ਫਰਸ਼ ਹੈ। ਵੈਸੇ ਤਾਂ ਕੰਕਰੀਟ ਫਲੋਰਿੰਗ ਲੰਬੇ ਸਮੇਂ ਤੋਂ ਚੱਲਦੀ ਆ ਰਹੀ ਹੈ, ਪਰ ਅੱਜ ਕੱਲ੍ਹ ਇਹ ਇੱਕ ਨਵੇਂ ਰੂਪ ਵਿੱਚ ਉਪਲਬਧ ਹੈ, ਜਿਵੇਂ ਕਿ ਅਲਟ੍ਰਾਟੈੱਕ ਮੈਕਸ ਸ਼ੀਨ, ਜੋ ਇੱਕ ਹਾਈ ਐਂਡ ਪੋਲਿਸ਼ਡ ਫਲੋਰਿੰਗ ਹੈ ਅਤੇ ਅੱਜ ਕੱਲ੍ਹ ਕਾਫੀ ਪ੍ਰਚਲਿਤ ਵੀ ਹੈ। ਇਸ ਤੋਂ ਇਲਾਵਾ ਕਈ ਹੋਰ ਕਿਸਮਾਂ ਦੀ ਫਲੋਰਿੰਗ ਹੁੰਦੀ ਹੈ, ਜਿਵੇਂ ਕਿ ਐਸ ਪੀ ਸੀ ਜਾਂ ਵਾਈਨਲ ਫਲੋਰਿੰਗ। ਇਹ ਸਨ ਕੁਝ ਗੱਲਾਂ ਫਲੋਰਿੰਗ ਦੇ ਬਾਰੇ। ਜੇਕਰ ਤੁਹਾਡੇ ਕੋਲ ਇਸ ਨਾਲ ਸੰਬੰਧਿਤ ਕੋਈ ਵੀ ਸਵਾਲ ਹੋਵੇ ਤਾਂ ਸਾਨੂੰ ਹੇਠਾਂ ਦਿੱਤੇ ਗਏ ਟਿੱਪਣੀ ਸੈਕਸ਼ਨ ਵਿੱਚ ਪੁੱਛੋ। ਦੇਖਦੇ ਰਹੋ ਗੱਲ ਘਰ ਦੀ, ਅਲਟ੍ਰਾਟੈੱਕ ਦੀ ਤਰਫੋਂ।